ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹਰ ਮੰਗਲਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਆ। ਪਹਿਲੀ ਬੱਕਰਾ ਮੰਡੀ ਲੱਗੀ ਸੀ, ਬਾਈ ਸੁੱਖੇ ਨੇ 2100 ਰੁਪਈਆ ਦੇ ਕੇ ਬਾਈ ਜੀ ਰੀਬਨ ਕੱਟਿਆ ਸੀ। ਅੱਜ ਬਾਈ ਸੁੱਖੇ ਨੂੰ LCD ਨਾਲ ਸਨਮਾਨਿਤ ਕਰਨਾ। ਬਾਕੀ ਆਪਾਂ ਗੱਲ ਬਾਈ ਜਗਦੀਪ ਨਾਲ ਕਰਾਂਗੇ।
ਇੱਕ ਮਿੰਟ ਹੋਲਡ।
ਬਾਈ ਜੀ, ਦੱਸੋ ਪੂਰੀ ਗੱਲਬਾਤ।
ਪੁੱਛੋ ਜੀ।
ਬਾਈ ਜੀ, ਕਿਵੇਂ ਅੱਜ ਸੁੱਖੇ ਨੂੰ ਸਨਮਾਨਿਤ ਕਰ ਰਹੇ ਹੋ ਤੁਸੀਂ?
ਬਾਈ ਜੀ, ਆਪਾਂ ਨਾ ਮੰਗਲਵਾਰ ਬੱਕਰਾ ਮੰਡੀ ਸ਼ੁਰੂ ਕੀਤੀ ਹੈ ਪਿੰਡ ਖਾਰੇ।
ਹਾਂਜੀ।
ਤੇ ਪਹਿਲੀ ਆਪਣੀ ਸੀਗੀ ਪਿਛਲੇ ਮੰਗਲਵਾਰ ਤੇ, ਜਿੱਥੇ ਕਿ ਸੁੱਖੇ ਨੇ ਉਦਘਾਟਨ ਕੀਤਾ ਸੀਗਾ। ਆਪਾਂ ਸਾਰਿਆਂ ਨੂੰ ਪੁੱਛ ਕੇ ਵੀ ਸੁੱਖਾ ਕਹਿੰਦਾ ਬਾਈ ਜੀ ਆਪਾਂ ਐ ਚਲੋ ਜਿਵੇਂ ਵੀ ਆਪਾਂ ਬੋਲਤਾ ਹਨਾ।
ਠੀਕ ਹੈ ਜੀ।
ਤੇ ਸੁੱਖੇ ਨੇ 2100 ਰੁਪਇਆ ਦਿੱਤਾ ਸੀ ਆਪਾਂ ਨੂੰ ਉਦਘਾਟਨ ਕਰਵਾਈ ਦਾ, ਤੇ ਪੈਸੇ ਬੰਦੇ ਨੇ ਨਾ ਵਾਪਸ ਨਹੀਂ ਲਏ ਗਏ, ਜਿਹੜੇ ਕਾਰਨ ਸਾਨੂੰ ਇਦਾਂ ਲੱਗਿਆ ਵੀ ਚੱਲ ਯਾਰ ਸੁੱਖੇ ਨੂੰ ਵੀ ਕੁਛ ਨਾ ਕੁਛ ਦੇ ਜੇ ਜਿਹੜੇ ਬੰਦੇ ਨੇ ਐਡਾ ਦਿਲ ਕੱਢਿਆ ਹਨਾ।
ਠੀਕ ਹੈ ਜੀ।
ਉਸੇ ਕਰਕੇ ਅਸੀਂ ਐਤਕੀ ਦੂਜਾ ਹੀ ਬੱਕਰਾ ਮੰਡੀ ਤੇ ਸੁੱਖੇ ਨੂੰ LCD ਸਨਮਾਨਿਤ ਕਰ ਰਹੇ ਹਾਂ। ਤੇ ਵਾਰੋ ਇਹ ਨਹੀਂ ਗਾ ਵੀ ਚਲੋ ਸੁੱਖਾ ਵੀ ਬਰਾਬਰ ਦਾ, ਕਿਉਂਕਿ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ, ਸਾਰਿਆਂ ਨਾਲ ਇੱਕੋ ਜਿਹਾ ਭਰਾ। ਤੇ ਵਾਰੀ ਸਿਰ ਆਪਾਂ ਲਗਭਗ ਜਿਵੇਂ ਪੁਰਾਣੇ ਬੰਦੇ ਖੜੇ ਆ ਆਪਣੇ ਨਾਲ, ਜਿਵੇਂ ਤਾਏ ਪੂਰਨ ਵਰਗੇ, ਕਿਸ਼ਨੇ ਰਾਜੀ ਵਰਗੇ, ਸਤਪਾਲ, ਸੁੱਖ, ਕੁਲਦੀਪ, ਗੋਪੀ, ਬੱਬੀ, ਇਹ ਗੋਰੇ ਵਰਗੇ ਤੇ ਕੁਲਵਿੰਦਰ ਵਰਗੇ, ਵੀ ਨਾਲ ਜਿਹਦਾ ਜਿਹਦਾ ਲਾਉਂਗਾ ਮੰਨ ਕੇ ਚੱਲ ਵੀ ਘੱਟ ਹੀ ਆ ਹਨਾ, ਜੂਪੇ ਵਰਗੇ ਖੜੇ ਆ। ਵੀ ਕਹਿਣ ਦਾ ਮਤਲਬ ਵੀ ਸਾਰਿਆਂ ਨੂੰ ਵਾਰੋ ਵਾਰੀ ਆਪਾਂ ਕੁਛ ਨਾ ਕੁਛ ਸਨਮਾਨਿਤ ਜ਼ਰੂਰ ਕਰਨਾ ਗਾ। ਜਿਵੇਂ ਮਰਜ਼ੀ ਆਪਾਂ ਪ੍ਰੋਗਰਾਮ ਰੱਖ ਲਈਏ, ਜਿਵੇਂ ਮਰਜ਼ੀ ਬਣਾ ਲਈਏ, ਆਪਾਂ ਸਾਰਿਆਂ ਨੂੰ ਸਨਮਾਨਿਤ ਕਰਨਾ। ਤੇ ਬਾਕੀ ਅੱਜ ਦੂਜੀ ਬੱਕਰਾ ਮੰਡੀ ਸੀ, ਵਧੀਆ ਸਹਿਯੋਗ ਦਿੱਤਾ ਸਾਰਿਆਂ ਨੇ, ਸਾਰੇ ਆਏ ਵਧੀਆ। ਆਪਾਂ ਮੰਨ ਕੇ ਚਲੋ ਇੱਥੇ ਇੱਕ ਐਤਵਾਰ ਦੀ ਤੇ ਇੱਕ ਮੰਗਲਵਾਰ ਦੀ ਲਾਉਣੇ ਆ, ਦੋ ਬੱਕਰਾ ਮੰਡੀ ਲੱਗਦੀ ਹੈ ਇੱਥੇ ਪਿੰਡ ਖਾਰੇ ਤੇ, ਕੰਟੀਨਿਊ ਐਵੇਂ ਹੀ ਰਹੇਗੀ। ਜਿਵੇਂ ਬੱਬੀ ਵੜਿੰਗ ਵਰਗੇ ਵਿਚਾਰਾ ਪਹੁੰਚ ਤਾਂ ਨਹੀਂ ਸਕਿਆ, ਉਹਨੇ ਖੁੱਲ੍ਹ ਕੇ ਗਿਆ ਮੇਰਾ ਨਾਮ ਬੋਲਦੇ। ਦੂਜੀ ਗੱਲ, ਆਪਣੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਗੀ, ਜਿੰਨੇ ਵੀ ਵੀਰ ਭਰਾ ਆ ਚੰਗੀ ਗੱਲ ਆ, ਤੇ ਆਪਾਂ ਹਰੇਕ ਨੂੰ ਸੱਦਾ ਦਿਆ ਕਰਾਂਗੇ। ਜਿਵੇਂ ਜਿਵੇਂ ਜਿਹੜੇ ਜਿਹੜੇ ਆਈ ਗਏ ਆਪਾਂ ਹਰੇਕ ਨੂੰ ਸਨਮਾਨਿਤ ਕਰਾਂਗੇ। ਜਿਵੇਂ ਨਹਿਰੂ ਵੀ ਖੜਾ ਚੁੱਗਿਆਂ ਵਾਲਾ ਵੀ, ਕਾਫੀ ਬੰਦੇ, ਕਹਿਣ ਦਾ ਮਤਲਬ ਜਿਨ੍ਹਾਂ ਦਾ ਮੈਂ ਨਾਮ ਭੁੱਲ ਵੀ ਗਿਆ ਹੋਊਂਗਾ ਭਰਾਵੋ, ਸੌਰੀ ਉਹਦੇ ਲਈ। ਤੇ ਬਾਕੀ ਆਪਾਂ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਅੱਜ। ਜਿਹੜੇ ਕਿਸੇ ਵੀਰ ਭਰਾ ਦਾ ਨਾਂ ਰਹਿ ਗਿਆ ਤੇ ਉਹ ਭਰਾਵੋ ਮਾਫ ਕਰਿਓ। ਹਾਂ, ਤਾਏ ਪੂਰਨ ਦਾ ਤਾਂ ਪਹਿਲਾਂ ਬੋਲਿਆ ਸੀ।
LCD ਚੱਕ ਕੇ
ਲੈ ਵੀ ਸੁੱਖੇ ਆ ਜਾ ਮੂਹਰੇ ਹੁਣ,
ਮੂਹਰੇ ਆ ਜਾ ਬਾਈ ਸੁੱਖੇ। ਹਾਂ ਹਾਂ, ਲੈ ਵੀ ਬਾਈ ਸੁੱਖੇ ਨੂੰ LCD ਨਾਲ ਸਨਮਾਨਿਤ ਕਰਤਾ।
ਲੈ ਵੀ ਸੁੱਖੇ।
ਬਾਕੀ ਜਿਵੇਂ ਜਿਵੇਂ ਸਾਡੇ ਨਾਲ ਜੁੜੇ ਆ ਪੁਰਾਣੇ ਬੰਦੇ, ਵਾਰੀ ਵਾਰੀ ਆਪਾਂ ਬਾਈ ਸਾਰਿਆਂ ਨੂੰ ਸਨਮਾਨਿਤ ਕਰਾਂਗੇ ਕਿਸੇ ਨਾ ਕਿਸੇ ਚੀਜ਼ ਦੇ ਕੇ।
ਵਧਾਈਆਂ ਬਈ ਸੁੱਖਿਆ।
ਠੀਕ ਹੈ ਜੀ।
ਬਾਈ ਵੀ ਜਿਵੇਂ ਆ ਲੱਖਾ ਫਿਰਦਾ ਸੀਗਾ, ਜਿਵੇਂ ਖਾਰੇ ਵਾਲਾ ਲੱਖਾ ਵੀ ਬਾਈ ਵੀਰ ਬਣ ਕੇ ਇਹ ਵੀ ਨਾ ਕਿਤੇ ਸੋਚੇ ਹਨਾ। ਗੋਗੇ ਵਰਗੇ ਜਿੰਨੇ ਵੀ ਹੈਗੇ ਆਪਾਂ ਬਾਈ ਸਾਰਿਆਂ ਨੂੰ ਕਰਾਂਗੇ ਸਨਮਾਨਿਤ। ਜੋ ਵੀ ਰਹਿ ਗਿਆ, ਕੋਈ ਰਹਿ ਗਿਆ ਹੋਵੇ, ਇੱਥੇ ਫਿਰਦਾ ਵੀ ਰਹਿ ਗਿਆ, ਗਲਤੀ ਫਲਤੀ ਮਾਫ ਭਰਾਵੋ, ਬਾਹਰ ਫਿਰਦਾ ਵੀ ਜਿਹੜਾ ਰਹਿ ਗਿਆ।
ਬਾਈ ਨੈਬ ਵਰਗੇ ਵੀ ਹੈਗੇ ਆ, ਦੋਦੇ ਤੋਂ ਆਉਂਦੇ ਆ ਜਿਹੜੇ।
ਹਾਂ, ਜਿੰਨੇ ਵੀ ਪਿੰਡਾਂ ਤੋਂ ਜਿਹੜੇ ਆਉਂਦੇ ਆ, ਆਪਾਂ ਵਾਰੋ ਵਾਰੀ ਹਰੇਕ ਨੂੰ ਸਨਮਾਨਿਤ ਕਰਾਂਗੇ, ਕਿਸੇ ਨੂੰ ਗੁੱਸੇ ਨਹੀਂ ਕਰਦੇ।
ਠੀਕ ਹੈ।
ਦੋਦਾ ਨਾਇਬ ਸੱਚ ਕਾਫੀ ਜਾਣੇ ਕਿ ਨਾ ਭੁੱਲ ਗਿਆ ਹੋਵਾਂਗੇ ਭਰਾਵਾ।